ਵਿਰਾਸਤ ਦੇਖਦੇ ਪਏ ਹੋ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਹੈ। ਇਹ Summer Palace ਹੈ ਉਹਨਾਂ ਦਾ। ਇਹ ਕਰੀਬ ਚਾਰ ਤੋਂ ਪੰਜ ਫੁੱਟ ਦਾ ਸਰੋਵਰ ਹੈ, ਜੋ ਇਸ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ। ਕਈ ਤਰ੍ਹਾਂ ਦੀਆਂ ਬਿਮਾਰੀਆਂ ਇਸ ਜਗ੍ਹਾ ਤੇ ਸ਼ਾਇਦ ਤਿਆਰ ਹੁੰਦੀਆਂ ਨੇ।
ਦੋਨੋਂ ਤਲਾਅ ਇੰਨੇ ਭਰੇ, ਜੇ ਇਹੀ ਕਿਤੇ ਕਿਸੇ ਗਰੀਬ ਦੇ ਕੂਲਰ 'ਚ ਪਾਣੀ ਖਲੋਤਾ ਹੁੰਦਾ ਤਾਂ ਮਿੰਟ 'ਚ ਕਾਰਪੋਰੇਸ਼ਨ ਨੇ, ਸਿਹਤ ਮਹਿਕਮੇ ਨੇ ਚਲਾਨ ਕੱਟ ਕੇ ਹੱਥੇ ਫੜਾ ਦੇਣਾ ਸੀ।
ਪੰਜਾਬ 'ਚ ਜੋ ਰਾਜ ਕੰਮ ਕਰਨ ਵਾਲੇ ਆ, ਇਹ ਉਹਨਾਂ ਦੀ ਜਗ੍ਹਾ ਆ। ਇੱਥੇ ਅਸਲ 'ਚ ਹੈ ਕੀ ਆ, ਇਤਿਹਾਸ ਕਿੱਥੇ ਜੁੜਦਾ? ਪਰ ਇਹ ਜਿੱਥੋਂ ਤੱਕ ਮੈਨੂੰ ਲੱਗਦਾ, ਇਹ ਆਸ਼ਕੀ ਦੇ ਅੱਡੇ ਜਾਂ ਨਸ਼ੇੜੀਆਂ ਦੇ ਅੱਡੇ ਬਣ ਕੇ ਰਹਿ ਚੁੱਕੇ।
ਬਿਲਕੁਲ ਬਿਲਕੁਲ ਬਣ ਗਿਆ ਜੀ, ਇਦਾਂ ਹੀ ਹੈ। ਜੇਕਰ ਇਹਨਾਂ ਨੇ ਇੱਥੇ ਨਾ ਧਿਆਨ ਦਿੱਤਾ ਅੰਮ੍ਰਿਤਸਰ ਵੱਲ, ਤੇ ਜਿੱਦਣ ਵਿਧਾਨ ਸਭਾ ਦਾ ਸੈਸ਼ਨ ਹੋਇਆ ਤਾਂ ਮੈਂ ਉੱਥੇ ਜਾਊਂ, ਫਿਰ ਉੱਥੇ ਇਹਨਾਂ ਦਾ ਜੋ ਜਲੂਸ ਨਿਕਲਿਆ, ਜਵਾਬਦੇਹੀ ਸਾਰੇ ਅੰਮ੍ਰਿਤਸਰ ਵਾਲੇ ਹੋਣਗੇ ਅਫਸਰ।
ਮੇਰੇ ਪਿੱਛੇ ਜੋ ਇਹ ਵਿਰਾਸਤ ਦੇਖਦੇ ਪਏ ਹੋ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਹੈ। ਇਹ Summer Palace ਹੈ ਉਹਨਾਂ ਦਾ। ਪਰ ਅੱਜ ਇਹ Summer Palace ਦੇ ਹਾਲਾਤ ਇੰਨੇ ਖਸਤਾ ਕਰ ਦਿੱਤੇ ਨੇ, ਕਈ ਸਰਕਾਰਾਂ ਦੀਆਂ ਨਾਕਾਮਯਾਬੀਆਂ ਕਹਿ ਲਈਏ ਜਾਂ ਪ੍ਰਸ਼ਾਸਨ ਦੀ ਢਿੱਲ ਨਜ਼ਰ ਜ਼ਰੂਰ ਆ ਰਹੀ ਹੈ। ਤਸਵੀਰ ਇੱਕ ਵਾਰ ਜ਼ਰੂਰ ਦਿਖਾਵਾਂਗਾ। ਇੱਥੇ ਇੱਕ ਜਗ੍ਹਾ ਤੇ ਇਹ ਕਰੀਬ ਚਾਰ ਤੋਂ ਪੰਜ ਫੁੱਟ ਦਾ ਸਰੋਵਰ ਹੈ, ਜੋ ਇਸ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ। ਕਈ ਤਰ੍ਹਾਂ ਦੀਆਂ ਬਿਮਾਰੀਆਂ ਇਸ ਜਗ੍ਹਾ ਤੇ ਸ਼ਾਇਦ ਤਿਆਰ ਹੁੰਦੀਆਂ ਨੇ। ਪ੍ਰਸ਼ਾਸਨ ਜ਼ਰੂਰ ਘਰ ਦੇ ਵਿੱਚ ਆ ਕੇ ਇੰਨਾ ਸਵਾਲ ਪੁੱਛਦੇ ਨੇ ਕਿ ਤੁਹਾਡੇ ਘਰ ਦੇ ਵਿੱਚ ਕਿਤੇ ਗੰਦਾ ਪਾਣੀ ਤੇ ਨਹੀਂ ਖੜਾ, ਤੁਹਾਡੇ ਕੂਲਰਾਂ ਦੇ ਵਿੱਚ ਪਾਣੀ ਤੇ ਨਹੀਂ ਖੜਾ। ਜੇਕਰ ਖੜਾ ਹੁੰਦਾ ਤੇ ਮੋਟੇ-ਮੋਟੇ ਚਲਾਨ ਜਿਹੜੇ ਨੇ ਉਹ ਕੱਟ ਕੇ ਤੁਹਾਨੂੰ ਜ਼ਰੂਰ ਦੇ ਕੇ ਜਾਂਦੇ ਨੇ, ਪਰ ਇਹਨਾਂ ਦੇ ਚਲਾਨ ਜਿਹੜੇ ਨੇ ਉਹ ਕੌਣ ਕੱਟ ਕੇ ਦੇਗਾ, ਸਵਾਲ ਜ਼ਰੂਰ ਇਹ ਵੱਡਾ ਖੜਾ ਹੁੰਦਾ। ਮੇਰੇ ਨਾਲ ਇੱਥੇ ਸਮਾਜ ਸੇਵਕ ਸੋਨੂ ਜੰਡਿਆਲਾ ਮੌਜੂਦ ਨੇ, ਜੋ ਲੰਬੇ ਸਮੇਂ ਤੋਂ ਵਿਰਾਸਤਾਂ ਨੂੰ ਲੈ ਕੇ ਗੱਲਬਾਤ ਜਿਹੜੀ ਆ ਉਹ ਜ਼ਰੂਰ ਵੱਡੇ ਵੱਡੇ ਮੰਤਰੀਆਂ ਤੱਕ ਜਾਂ ਸਰਕਾਰ ਦੀ ਆ ਕੰਨਾਂ ਦੇ ਵਿੱਚ ਜ਼ਰੂਰ ਪਾਉਂਦੇ ਨੇ। ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਹੈ, ਜਿੱਥੇ ਅਜਿਹੇ ਹਾਲਾਤ ਬਣ ਗਏ ਨੇ। ਕਿੱਦਾਂ ਦੇਖਦੇ ਹੋ? ਮੇਰੇ ਖਿਆਲ ਪਾਣੀ ਉਬਾਲੇ ਮਾਰਦਾ ਨਜ਼ਰ ਆ ਰਿਹਾ, ਕਈ ਤਰ੍ਹਾਂ ਦੀਆਂ ਗੈਸਾਂ ਜਾਂ ਕਈ ਤਰ੍ਹਾਂ ਦੇ ਮੱਛਰ ਕਹਿ ਲਈਏ ਇਸ ਦੇ ਵਿੱਚ ਪੈਦਾ ਹੁੰਦੇ ਹੋਣੇ।
ਬਿਲਕੁਲ, ਇਹ ਬਹੁਤ ਬੁਰਾ ਹਾਲ ਆ। ਤੁਸੀਂ ਦੇਖੋ, ਦੋ ਤਲਾਅ ਨੇ ਇੱਥੇ ਆਲੇ ਦੁਆਲੇ, ਦੋਨੋਂ ਤਲਾਅ ਇੰਨੇ ਭਰੇ, ਜੇ ਇਹੀ ਕਿਤੇ ਕਿਸੇ ਗਰੀਬ ਦੇ ਕੂਲਰ 'ਚ ਪਾਣੀ ਖਲੋਤਾ ਹੁੰਦਾ ਤਾਂ ਮਿੰਟ 'ਚ ਕਾਰਪੋਰੇਸ਼ਨ ਨੇ, ਸਿਹਤ ਮਹਿਕਮੇ ਨੇ ਚਲਾਨ ਕੱਟ ਕੇ ਹੱਥੇ ਫੜਾ ਦੇਣਾ ਸੀ। ਅੱਜ ਮੁੱਖ ਮੰਤਰੀ ਪੰਜਾਬ ਕਹਿ ਰਹੇ ਆ ਵੀ ਡੇਂਗੂ ਤੋਂ ਬਚਣ ਦੇ ਲਈ ਜਿਹੜਾ ਵਾ ਜਾਗਰੂਕ ਕਰੋ ਲੋਕਾਂ ਨੂੰ, ਤੇ ਅਸੀਂ ਉਹ ਮੁਹਿੰਮ ਸ਼ੁਰੂ ਕਰਤੀ ਆ, ਆ ਕਰੋ ਜਾਗਰੂਕ ਪ੍ਰਸ਼ਾਸਨ।
ਹੂੰ ਬਚਣ ਲਈ ਬਚਣ ਲਈ ਕੀਤੀ ਕਿ ਮਰਨ ਲਈ ਕੀਤੀ ਲੋਕਾਂ ਨੂੰ?
ਇੱਥੇ ਜਿਹੜੇ ਸੈਰ ਕਰਨ ਆਉਂਦੇ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੋਊਗਾ, ਹੁਣ ਤੁਹਾਡੇ ਚੈਨਲਾਂ ਤੇ ਦੇਖ ਲੈਣਾ। ਮੈਂ ਤੇ ਸੀਐਮ ਸਾਹਿਬ ਨੇ ਕਿਹਾ ਤੇ ਅਸੀਂ ਵਿਖਾਤਾ ਵੀ ਆਹ ਸਮਾਰਟ ਸਿਟੀ ਆ ਸਾਡਾ ਸ਼ਹਿਰ, ਤੇ ਆਹ ਸਮਾਰਟ ਸਿਟੀ ਦੇ ਹਾਲਾਤ ਵੇਖ ਲਓ। ਔਰ ਸਭ ਤੋਂ ਦੁੱਖ ਵਾਲੀ ਗੱਲ ਕਿ ਯਾਦਗਾਰ ਕਿਹਦੀ ਹੋਵੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ Summer Palace ਦੇ ਬਿਲਕੁਲ ਬਾਹਰ ਜਿਸ ਨੇ ਸਾਨੂੰ ਏਡੇ ਵੱਡੇ ਰਾਜ ਭਾਗ ਦਿੱਤੇ ਸੀਗੇ, ਇੰਨਾ ਕੁ ਸਾਨੂੰ ਜ਼ਮੀਨਾਂ ਦਾਨ ਕੀਤੀਆਂ, ਸਾਡੇ ਧਾਰਮਿਕ ਪਵਿੱਤਰ ਸਥਾਨਾਂ ਤੇ ਇਹਨਾਂ ਨਾਲ ਸੋਨਾ ਦਾਨ ਕੀਤਾ ਤੇ ਇੰਨਾ ਸੋਹਣਾ ਖੁਸ਼ਹਾਲ ਰਾਜ ਦਿੱਤਾ, ਜਿਸ ਦੇ ਰਾਜ ਨੂੰ ਅੱਜ ਦੁਨੀਆ ਯਾਦ ਕਰਦੀ ਆ। ਤੇ ਆਹ ਹਾਲਾਤ ਜੇ ਇੱਥੇ ਵੇਖੋ ਮੱਛਰ ਆ, ਵੇਖੋ ਗੰਦਗੀ ਆਲੇ ਦੁਆਲੇ। ਮੈਨੂੰ ਨਹੀਂ ਸਮਝ ਆਈ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਜਿਹੜੇ ਉਹ ਵੀ ਕਿਸੇ ਵੇਲੇ ਸ਼ਾਮ ਨੂੰ ਇੱਥੇ ਹੀ ਬਹਿੰਦੇ ਆਣ ਕੇ, ਤੇ ਉਹਨਾਂ ਨੂੰ ਕਿਉਂ ਨਹੀਂ ਇਹ ਗੱਲਾਂ ਨਜ਼ਰ ਆਉਂਦੀਆਂ? ਡੀਸੀ ਸਾਹਿਬ ਦਾ ਕਿਉਂ ਨਹੀਂ ਧਿਆਨ ਪੈਂਦਾ? ਹੁਣ ਪੰਦਰਾਂ ਅਗਸਤ ਆ ਗਈ ਆ, ਵੱਡੇ ਵੱਡੇ ਅਧਿਕਾਰੀ ਸੜਕਾਂ ਤੇ ਚੈਕਿੰਗ ਕਰਨ ਡਏ ਆ, ਨਾਕੇ ਲੱਗ ਰਹੇ, ਤੇ ਇੱਥੇ ਵੀ ਤੇ ਚਾਰ ਬੰਦੇ ਲਾ ਕੇ ਸਫਾਈ ਕਰਾਈ ਜਾ ਸਕਦੀ।
ਨਾਕੇ ਲੱਗ ਰਹੀ ਹੈ ਜੀ।
ਇੱਥੇ ਵੀ ਤੇ ਟੂਰਿਸਟ ਬਾਹਰੋਂ ਘੁੰਮਣ ਆਉਂਦੇ ਆ, ਬਾਰਡਰ ਤੇ ਰੋਜ਼ ਜਾਂਦੇ ਆ। ਸਮਾਰਟ ਸਿਟੀ ਤੇ ਤਾਂ ਆਪਾਂ ਇਸ ਨੂੰ ਸ਼ਹਿਰ ਨੂੰ ਮੰਨੀਏ ਵੀ ਜੇ ਸਮਾਰਟ ਸਿਟੀ ਵਾਲੇ ਕੰਮ ਹੁਣ ਗੁਰੂ ਘਰਾਂ ਨੂੰ ਚੱਲ ਜਾਓ, ਰਸਤਿਆਂ ਦੇ ਵਿੱਚ ਇੰਨੀ ਗੰਦਗੀ ਕੋਈ ਹਿਸਾਬ ਨਹੀਂ। ਹੁਣ ਇੱਥੋਂ ਦੇ ਹਾਲਾਤ ਆ ਵੇਖੋ, ਕਿੰਨਾ ਮੱਛਰ ਆ, ਆ ਕਿੱਦਾਂ ਸਾਰਾ ਉੱਪਰ ਗੰਦਾ ਪਾਣੀ ਆ, ਇਹ ਕਾਲਾ ਪਾਣੀ।
ਕਰੀਬ ਚਾਰ ਤੋਂ ਪੰਜ ਫੁੱਟ ਜਗ੍ਹਾ ਹੈਗੀ ਮੇਰੇ ਖਿਆਲ ਇਸ ਦੇ ਵਿੱਚ।
ਇਹ ਤੁਸੀਂ ਵੇਖੋ ਵੀ ਉਹ ਗਾਣਾ ਸੁਣਿਆ ਹੋਣਾ ਤੁਸੀਂ ਇੱਕ, ਕਾਲੇ ਪਾਣੀ ਵਰਗਾ ਨਹੀਂ ਪਿੰਡ ਲੱਗਦਾ ਸੱਜਣਾ ਨੂੰ, ਤੇ ਵਾਕਿਆ ਕਾਲੇ ਪਾਣੀ ਵਰਗਾ ਹੀ ਲੱਗਣ ਡਿਆ। ਇੱਥੇ ਆਣ ਕੇ ਪਤਾ ਲੱਗੂਗਾ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇੱਥੇ ਆਣ ਕੇ ਵੇਖਣਾ ਚਾਹੀਦਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਸੁੱਤੇ ਕਿੱਥੇ ਆ, ਇੰਨੀਆਂ ਇੰਨੀਆਂ ਤਨਖਾਹਾਂ ਲੈਣ ਡਿਆ, ਤੁਸੀਂ ਕਿਉਂ ਨਹੀਂ ਧਿਆਨ ਦਿੰਦੇ ਯਾਰ? ਇਹ ਨਿੱਕੀਆਂ ਨਿੱਕੀਆਂ ਗੱਲਾਂ, ਇੱਥੇ ਲੋਕ ਸੈਰ ਕਰਨ ਆਉਂਦੇ ਆ ਤੇ ਜੇ ਕੋਈ ਟੂਰਿਸਟ ਘੁੰਮਣ ਆਉਂਦਾ ਉਹ ਤੇ ਕੀ ਉਹਦੇ ਤੇ ਸਾਡੇ ਸ਼ਹਿਰ ਦਾ ਇੰਪ੍ਰੈਸ਼ਨ ਪੈਂਦਾ। ਇਹ ਹਾਲਾਤ ਆ ਸਾਡੇ ਸ਼ਹਿਰ ਦੇ, ਵੇਖੋ ਕਿੱਦਾਂ ਕਾਈ ਜੰਮੀ, ਕਿੰਨਾ ਗੰਦ ਆ, ਕਿੰਨਾ ਸਿਗਰਟਾਂ ਬੀੜੀਆਂ ਦੀਆਂ ਡੱਬੀਆਂ, ਤਮਾਕੂ ਦੀਆਂ ਡੱਬੀਆਂ, ਇੱਥੇ ਕੀ ਕੁਛ ਉੱਤੇ ਆ, ਗੰਦੇ ਕੱਪੜੇ, ਕੀ ਨਹੀਂ ਇਹਦੇ 'ਚ ਹੈਗਾ, ਸਾਰੀ ਗੰਦਗੀ ਜਿੱਦਾਂ ਇੱਥੇ ਹੀ ਆ। ਇੱਕ ਤਲਾਅ ਆ ਤੇ ਇੱਕ ਤਲਾਅ ਪਰਲੇ ਬੰਨੇ ਆ।
ਇੱਕ ਮਨ ਦਾ ਵਿਚਾਰ ਸਾਂਝਾ ਕਰੂੰਗਾ, ਇਹ ਸਾਰਾ ਜਗ੍ਹਾ ਜਿਹੜੀ ਕਹਿ ਲਈਏ ਇਹ ਮਹਾਰਾਜਾ ਰਣਜੀਤ ਸਿੰਘ ਜੀ, ਜਿੱਥੇ ਅੱਜ ਲੋਕਾਂ ਨੂੰ, ਟੂਰਿਸਟ ਨੂੰ ਪਤਾ ਚੱਲਣਾ ਚਾਹੀਦਾ ਸੀਗਾ ਕਿ ਪੰਜਾਬ 'ਚ ਜੋ ਰਾਜ ਕਾਇਮ ਕਰਨ ਵਾਲੇ ਆ ਇਹ ਉਹਨਾਂ ਦੀ ਜਗ੍ਹਾ ਆ, ਇੱਥੇ ਅਸਲ 'ਚ ਹੈ ਕੀ ਆ, ਇਤਿਹਾਸ ਕਿੱਥੇ ਜੁੜਦਾ। ਪਰ ਇਹ ਜਿੱਥੋਂ ਤੱਕ ਮੈਨੂੰ ਲੱਗਦਾ ਇਹ ਆਸ਼ਕੀ ਦੇ ਅੱਡੇ ਜਾਂ ਨਸ਼ੇੜੀਆਂ ਦੇ ਅੱਡੇ ਬਣ ਕੇ ਰਹਿ ਚੁੱਕੇ।
ਬਿਲਕੁਲ ਬਿਲਕੁਲ ਬਣ ਗਿਆ ਜੀ, ਇਦਾਂ ਹੀ ਹੈ। ਇੱਥੇ ਮੈਂ ਹੁਣ ਇਹ ਗੱਲ ਜਿਹੜੀ ਹੈ ਐਮਪੀ ਸਾਹਿਬ ਦੇ ਧਿਆਨ 'ਚ ਲਿਆਊਂ, ਔਜਲਾ ਸਾਹਿਬ ਦੇ, ਔਰ ਉਹ ਕਈ ਵਾਰੀ ਵਿਜ਼ਿਟ ਵੀ ਕੀਤੇ ਆ। ਜਦੋਂ ਆਉਂਦੇ ਆ ਸਫਾਈ ਸ਼ੁਰੂ ਕਰ ਦਿੰਦੇ ਆ, ਤੇ ਜਦੋਂ ਉਹ ਕਿਤੇ ਫੇਰ ਵਿੱਚੋਂ ਵਿਚਾਰਿਆਂ ਨੂੰ ਪਾਰਲੀਮੈਂਟ 'ਚ ਜਾਣਾ ਪੈਂਦਾ ਤੇ ਮਗਰੋਂ ਆਹ ਕੰਮ ਫੇਰ ਇੱਥੇ ਉਦਾਂ ਦੇ ਹਾਲਾਤ ਹੋ ਜਾਂਦੇ ਆ। ਇਦਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਬਣੀ ਪਰਲੇ ਬੰਨੇ ਬੁੱਤ ਆ ਉਹਨਾਂ ਦਾ, ਉੱਥੇ ਘਾਹ ਐਡਾ ਨਾ ਘਾਹ ਵਾ ਭਾਜੀ। ਤੁਸੀਂ ਦੱਸੋ ਵੀ ਜਿਨ੍ਹਾਂ ਦੇ ਮਤਲਬ ਆਪਾਂ ਕਹਿੰਦੇ ਨੇ ਨਾ ਵੀ ਜੇ ਕਿਸੇ ਨਾਲ ਪੰਗਾ ਲੈ ਲੈ ਤੇ ਤੇਰੇ ਘਰ ਘਾਹ ਉਗੂ, ਮਾੜੇ ਬੰਦੇ ਨੂੰ ਤਕੜਾ ਬੰਦਾ ਕਹਿੰਦਾ। ਤੇ ਅੱਜ ਸਾਡੇ ਰਾਜੇ ਦੀ ਯਾਦਗਾਰ ਦੇ ਆਲੇ ਦੁਆਲੇ ਇਹੋ ਜਿਹੇ ਹਾਲਾਤ ਹੋਣ ਤੇ ਸਾਡੇ ਲਈ ਇਸ ਤੋਂ ਸ਼ਰਮ ਵਾਲੀ ਗੱਲ ਕੀ ਹੋ ਸਕਦੀ? ਜੇ ਇਹਦੇ ਲਈ ਮੈਂ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਮਿਲਿਆ, ਜਿਨ੍ਹਾਂ ਦੇ ਅੰਡਰ ਇਹ ਸਾਰਾ ਆਉਂਦਾ, ਉਹ ਮੈਨੂੰ ਕਹਿੰਦੇ ਜੀ ਐਮਪੀ ਸਾਹਿਬ ਵੱਲੋਂ ਲਿਖ ਕੇ ਸਾਨੂੰ ਭੇਜੋ, ਅਸੀਂ ਫਿਰ ਮਸ਼ੀਨਰੀ ਭੇਜਾਂਗੇ। ਯਾਰ ਤੁਸੀਂ ਮਤਲਬ ਆਪਣਾ ਵੀ ਤੁਹਾਡਾ ਫਰਜ਼ ਬਣਦਾ ਕਿ ਨਹੀਂ ਵੀ ਹਰ ਚੀਜ਼ ਤੁਹਾਨੂੰ ਘੁਵਾ ਕੇ ਹੀ ਕਰਾਉਣੀ ਤੁਹਾਡੇ ਕੋਲੋਂ?
ਨਹੀਂ, ਇਹ ਕਿਉਂ, ਕਾਰਨ ਕੀ ਹੈ ਕਿ ਘੁਆ ਕੇ ਕਰਾਓ ਕੰਮ ਜਾਂ ਲੈਟਰ ਭੇਜੋ ਜਾਂ ਲਿਖ ਕੇ ਭੇਜੋ, ਇਹਦਾ ਕਿਉਂ?
ਕਹਿੰਦੇ ਵੀ ਚਿੱਠੀ ਤੇ ਲਿਖ ਕੇ ਭੇਜੋ, ਉਹਦੇ ਇਸ ਲਈ ਵੀ ਅਸੀਂ ਉੱਥੇ ਮਸ਼ੀਨਰੀ ਭੇਜ ਰਹੇ ਹਾਂ ਉਹਨਾਂ ਦੇ ਕਹੇ ਤੇ, ਤੇ ਜਿਹੜੀ ਮਸ਼ੀਨਰੀ ਐਂਬੂਲੈਂਸਾਂ ਇੰਨਾ ਕੁਝ ਤੁਹਾਨੂੰ ਉਹਨਾਂ ਦਿੱਤਾ ਵਾ ਤੇ ਉਹਨਾਂ ਤੁਹਾਨੂੰ ਲੋਕਾਂ ਦੀਆਂ ਜ਼ਰੂਰਤਾਂ ਲਈ ਦਿੱਤਾ ਵਾ, ਤੇ ਹੁਣ ਵੀ ਅੱਗੇ ਸਮਾਨ ਜਿਹੜਾ ਇਹਨਾਂ ਨੂੰ ਹਰ ਚੀਜ਼ ਉਹਨਾਂ ਮੁਹੱਈਆ ਕਰਾਉਣੀ ਆ। ਪਰ ਬੜੀ ਦੁੱਖ ਦੀ ਗੱਲ ਹੈ, ਜਦੋਂ ਲੋਕਾਂ ਦੀ ਸਹੂਲਤ ਨੇ ਉਹਨਾਂ ਨੇ ਦਿੱਤੀਆਂ ਤੇ ਲੋਕਾਂ ਦੀ ਸਹੂਲਤ ਦੇ ਕੰਮ ਵੀ ਆਉਣੇ ਚਾਹੀਦੇ ਆ। ਇਦਾਂ ਹੀ ਉੱਥੇ ਵੀ ਸਮਾਰਟ ਸਿਟੀ ਤਹਿਤ ਪੈਸੇ ਪਾਏ ਆ, ਜਿਹੜਾ ਉਹ ਯਾਦਗਾਰ ਜਿੱਥੇ ਬਣੀ ਉਹ ਡਿੱਗਣ ਦੇ ਕਿਨਾਰੇ ਤੇ ਆ, ਉੱਥੇ ਵੀ ਪੈਸੇ ਪਾਏ ਆ। ਉੱਥੋਂ ਦੇ ਵੀ ਹਾਲਾਤ ਵੇਖਿਓ ਤੁਸੀਂ। ਇਹ ਫੀਤੇ ਮਾਰਤੇ ਇਹਨਾਂ ਨੇ ਉਦੋਂ ਜਦੋਂ ਰੌਲਾ ਰੌਲਾ ਮੈਂ ਪਾਇਆ ਸੀਗਾ ਤੇ ਉਹ ਫੇਰ ਵਿੱਚੇ ਰਹਿ ਗਿਆ ਕੰਮ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਸ ਹਿਸਾਬ ਨਾਲ ਹੁਣ ਜੇਕਰ ਇਹਨਾਂ ਨੇ ਇੱਥੇ ਨਾ ਧਿਆਨ ਦਿੱਤਾ ਅੰਮ੍ਰਿਤਸਰ ਵੱਲ, ਤੇ ਜਿੱਦਣ ਵਿਧਾਨ ਸਭਾ ਦਾ ਸੈਸ਼ਨ ਹੋਇਆ ਤਾਂ ਮੈਂ ਉੱਥੇ ਜਾਊਂ, ਫਿਰ ਉੱਥੇ ਇਹਨਾਂ ਦਾ ਜੋ ਜਲੂਸ ਨਿਕਲਿਆ ਜਵਾਬਦੇਹੀ ਸਾਰੇ ਅੰਮ੍ਰਿਤਸਰ ਵਾਲੇ ਹੋਣਗੇ ਅਫਸਰ। ਮੁੜ ਕੇ ਇਹਨਾਂ ਨੇ ਕਹਿਣਾ ਵੀ ਸਾਡੇ ਨਾਲ ਇਦਾਂ ਕਰਦੇ। ਤੁਸੀਂ ਸਾਡੇ ਪੁਰਖਿਆਂ ਦੀਆਂ ਯਾਦਗਾਰਾਂ ਨੂੰ, ਸਾਡੀਆਂ ਵਿਰਾਸਤਾਂ ਨੂੰ ਨਹੀਂ ਜੇ ਸਾਂਭ ਸਕਦੇ ਤੇ ਫਿਰ ਇਹਨਾਂ ਨੇ ਪੈਸੇ ਜਿਹੜੇ ਆਉਣ ਡੇ ਆ, ਅੱਜ ਆਰ ਟੀ ਆਈ ਪਾ ਕੇ ਮੰਗ ਲਓ, ਤੁਹਾਨੂੰ ਡਿਟੇਲ ਪਤਾ ਲੱਗ ਜਾਊ ਵੀ ਕਿੰਨੇ ਪੈਸੇ ਆਏ ਆ। ਇੱਕ ਇੱਕ ਰੁਪਈਏ ਦਾ ਹਿਸਾਬ ਮੰਗ ਲਓ। ਅੰਮ੍ਰਿਤਸਰ ਨੂੰ ਗ੍ਰੀਨ ਬਣਾਉਣ ਦੇ ਲਈ ਕਿੰਨੇ ਪੈਸੇ ਆਏ ਜੀ ਟਵੰਟੀ 'ਚ, ਉਹ ਕਿਹਦੇ ਕੋਲ ਠੇਕਾ ਵਾ ਔਰ ਕਿੱਥੇ ਗ੍ਰੀਨ ਬੈਲਟ ਬਣਾਈ ਇਹਨਾਂ, ਦੱਸੋ ਮੈਨੂੰ। ਇਹਨਾਂ ਨੂੰ ਜ਼ਿਆਦਾ ਵਧੀਆ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ੀ ਕੰਮ ਕਰੀ ਜਾਂਦੇ ਆ। ਇਸ ਕਰਕੇ ਇਹਨਾਂ ਵੱਲ ਜਿਹੜਾ ਵਾ ਧਿਆਨ ਦੇਣਾ ਚਾਹੀਦਾ ਵਾ ਸਰਕਾਰ ਨੂੰ ਔਰ ਇੱਥੋਂ ਦੇ ਨੁਮਾਇੰਦਿਆਂ ਨੂੰ। ਬਹੁਤ ਮਾੜੀ ਗੱਲ ਆ ਇਹ, ਸਾਡੇ ਲਈ ਮਾੜੀ ਗੱਲ ਆ। ਇੱਕ ਤੇ ਇੱਥੇ ਬਿਮਾਰੀਆਂ ਦੀ ਲਪੇਟ ਚ ਆਉਣਗੇ ਲੋਕ ਸੈਰ ਕਰਨ ਆਉਂਦੇ ਜਿਹੜੇ।
ਜੇਕਰ ਅਜਿਹਾ
ਇਹ ਕਿੱਡਾ ਕੁ ਕੰਮ ਹੈ ਮੈਨੂੰ ਦੱਸੋ, ਇਹ ਕੋਈ ਕੰਮ ਮੰਨਦੇ ਇਹਨੂੰ ਤੁਸੀਂ?
ਪਰ ਜੇਕਰ ਅਜਿਹਾ ਸਰਕਾਰ ਨਹੀਂ ਕਰ ਪਾਉਂਦੀ, ਫਿਰ ਸੰਸਥਾ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਸੰਸਥਾ ਨੂੰ ਫਿਰ ਆਪਣਾ ਜ਼ਿੰਮਾ ਆ ਕੇ ਸਾਂਭ ਲੈਣਾ ਚਾਹੀਦਾ ਇਸ ਜਗ੍ਹਾ ਤੇ।
ਤੇ ਫਿਰ ਜਿਹੜੀ ਤਨਖਾਹ ਵੀ ਸੰਸਥਾ ਨੂੰ ਦੇ ਦਿਆ ਕਰੋ। ਏਸੀਆਂ 'ਚ ਬੈਠੇ ਤਨਖਾਹਾਂ ਕਾਹਦੀਆਂ ਲੈਂਦੇ ਉੱਥੇ? ਏਡੇ ਏਡੇ ਬਿੱਲ ਬਣਾ ਕੇ ਦੇ ਦਿੰਦੇ, ਗਰੀਬਾਂ ਨੂੰ ਬੂਹਿਆਂ 'ਚ ਖਿਲਾਰ ਛੱਡਦੇ ਦੋ ਦੋ ਘੰਟੇ। ਇਹ ਕਾਹਦੇ ਫਿਰ ਇਹਨਾਂ ਨੂੰ ਕਾਹਦੇ ਸਨਮਾਨ ਦਿੰਦੇ ਆ? ਇਹਨਾਂ ਦੇ ਨਾਲ ਉੱਥੇ ਦਫ਼ਤਰਾਂ ਦੇ ਵਿੱਚ ਜਿਹੜੇ ਲੈਣ ਦੇਣ ਕਰਦੇ ਆ ਨਾ, ਉਹਨਾਂ ਨੂੰ ਪੰਦਰਾਂ ਅਗਸਤ ਛੱਬੀ ਜਨਵਰੀ ਤੇ ਸਨਮਾਨ ਕੀਤੇ ਜਾਂਦੇ ਆ। ਇਹ ਤੁਸੀਂ ਜਾ ਕੇ ਕਿਤੇ ਪਤਾ ਕਰਿਓ ਵੀ ਇਹੋ ਜਿਹੇ ਹਾਲਾਤ, ਬਿਲਕੁਲ ਇਹੋ ਜਿਹੇ ਹਾਲਾਤ ਹੋ ਗਏ ਆ ਇੱਥੇ।
ਨੇੜੇ ਆ, ਪੰਦਰਾਂ ਅਗਸਤ ਨੇੜੇ ਹੀ ਹੈ ਜੀ।
ਉਹਨਾਂ ਲੋਕਾਂ ਨੂੰ ਸਨਮਾਨ ਉੱਥੇ ਕੀਤੇ ਜਾਂਦੇ, ਕੰਮ ਕਰਨ ਵਾਲਿਆਂ ਨੂੰ ਤਾਂ ਪੁੱਛਦੇ ਨਹੀਂ। ਕੰਮ ਕਰਨ ਵਾਲਿਆਂ ਦੀ ਵਿਚਾਰਿਆਂ ਦੀ ਇਨਕੁਆਇਰੀਆਂ ਕਰਾਉਂਦੇ ਤੇ ਲੀਕਾਂ ਕਢਾ ਦਿੰਦੇ। ਇੱਥੇ ਏਡੇ ਏਡੇ ਚੋਰ ਤਹਿਸੀਲਦਾਰ ਬੈਠੇ ਅੰਦਰ ਜਿਹੜੇ ਜੈਨੂਅਨ ਕੰਮ ਲਈ ਲੀਕਾਂ ਕਢਾ ਦਿੰਦੇ। ਮੇਰੇ ਨਾਲ ਕਈ ਵਾਰੀ ਹੱਡ ਬੀਤੀਆਂ। ਇਹੋ ਜਿਹੇ ਬੰਦੇ ਕਚਹਿਰੀ 'ਚ ਬੈਠੇ ਆ। ਨਗਰੀ ਜ਼ਰੂਰ ਗੁਰੂ ਰਾਮਦਾਸ ਦੀ ਆ, ਪਰ ਇੱਥੇ ਪ੍ਰਸ਼ਾਸਨ ਦੇ ਡਾਕੂ ਜਿਹੜੇ ਬੈਠੇ ਨਾ, ਬੇੜਾ ਗਰਕ ਕਰਤਾ ਸਾਡੇ ਸ਼ਹਿਰ ਦਾ।
ਇਹ ਇਸ ਜਗ੍ਹਾ ਦਾ ਜ਼ਿਕਰ ਕਰਾਂ, ਇਹ ਸਟੇਟ ਦੇ ਅੰਦਰ ਆਉਂਦੀ ਜਾਂ ਸੈਂਟਰ ਦੇ ਅੰਡਰ ਹੈ?
ਭਾਜੀ ਇਹ ਅੱਧੀ ਸੈਂਟਰ ਦੇ ਅੰਡਰ ਆ, ਅੱਧੀ ਪੰਜਾਬ ਦੇ ਅੰਡਰ ਆ ਜਿਹੜੀ ਸਰਕਾਰ ਦੇ। ਹੁਣ ਗੱਲ ਆ ਵੀ ਹਰ ਗੱਲ ਲਈ ਤੇ ਅਸੀਂ ਸੀਐਮ ਸਾਹਿਬ ਨੂੰ ਕਹਿਣਾ ਰਹੇ, ਹਰ ਗੱਲ ਅਸੀਂ ਮੀਡੀਆ 'ਚ ਲਿਆਉਣੋਂ ਰਹੇ, ਇਹਨਾਂ ਦਾ ਫਰਜ਼ ਨਹੀਂ ਬਣਦਾ ਇੱਥੇ ਆਣ ਕੇ ਕਿ ਆਲੇ ਦੁਆਲੇ ਕਿਉਂ ਤੁਸੀਂ ਸੀਐਮ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੀ ਜਾਂਦੇ ਯਾਰ? ਮੁੱਖ ਮੰਤਰੀ ਕਹਿਣ ਡਿਆ ਵੀ ਅਸੀਂ ਜਿਹੜਾ ਵਾ ਲੋਕਾਂ ਨੂੰ ਅਵੇਅਰ ਕਰਨ ਡਿਆ ਵੀ ਪਾਣੀ ਇਕੱਠਾ ਨਾ ਹੋਵੇ, ਸਿਹਤ ਮਹਿਕਮਾ ਕਹਿਣ ਡਿਆ, ਫਿਰ ਸਿਹਤ ਮਹਿਕਮੇ ਦੇ ਦਫ਼ਤਰ 'ਚ ਲੈ ਜਾਣਾ ਤੁਹਾਨੂੰ ਮੈਂ ਇੱਥੇ। ਆਓ ਗੁਰੂ ਨਾਨਕ ਹਸਪਤਾਲ ਚਲੋ, ਕਿੰਨੇ ਗੰਦਗੀ ਉੱਥੇ, ਕੋਈ ਹਿਸਾਬ ਨਹੀਂ। ਉੱਥੇ ਗੰਦਾ ਪਾਣੀ, ਉੱਥੇ ਬਾਥਰੂਮਾਂ ਦਾ ਇੰਨਾ ਬੁਰਾ ਹਾਲ, ਉੱਥੇ ਇੰਨੀ ਕੁ ਗੰਦਗੀ ਵੀ ਉੱਥੇ ਜਿਹੜਾ ਬੰਦਾ ਠੀਕ ਹੋਇਆ ਚੱਲ ਗਿਆ ਉਹ ਵੀ ਬਿਮਾਰ ਹੋ ਜਾਣਾ। ਤੇ ਨਾਲ ਹੀ ਜਿੱਥੇ ਸਿਵਲ ਸਰਜਨ ਸਾਹਿਬ ਬਹਿੰਦੇ ਉੱਥੇ ਜਾ ਕੇ ਵੇਖ ਲਿਓ ਕਿੰਨੀ ਗੰਦਗੀ ਆ। ਆਹ ਤੇ ਹਾਲਾਤ ਨੇ। ਔਰ ਬਜਟ ਜਿਹੜੇ ਆ ਉਹ ਵੇਖੀਦਾ ਵੀ ਇੰਨੇ ਕਰੋੜ ਦਾ ਇੱਥੇ ਦੇਤਾ, ਇੰਨਾ ਕਰੋੜ ਇੱਥੇ ਦੇਤਾ। ਆਹ ਹਾਲਾਤ ਨੇ ਸਾਡੇ ਇੱਥੋਂ ਦੇ, ਇਹ ਤੁਸੀਂ ਦੇਖ ਲਿਆ।
ਜੀ ਬਿਲਕੁਲ।
ਔਰ ਇਸ ਤੋਂ ਇਲਾਵਾ ਪਰਲੇ ਬੰਨੇ ਵੀ ਵੇਖਿਓ, ਇੱਥੋਂ ਦੇ ਨਾਲੇ ਵੇਖਿਓ ਕਿੱਦਾਂ ਗੰਦ ਪਿਆ। ਇੱਥੇ ਨਸ਼ੇੜੀ, ਜੁਆਰੀ ਤੇ ਆ ਆਸ਼ਕ ਤੁਹਾਨੂੰ ਮਿਲਣਗੇ, ਕੋਈ ਇੱਥੇ ਕਿਸੇ ਨੂੰ ਪੁੱਛਣ ਵਾਲਾ ਨਹੀਂ ਆ। ਪਰਲੇ ਬੰਨੇ ਜਿੱਥੇ ਸ਼ੇਰੇ ਪੰਜਾਬ ਦੀ ਯਾਦਗਾਰ, ਉੱਥੇ ਜ਼ਰੂਰ ਵੇਖਿਓ, ਇੰਨਾ ਨਾ ਘਾਹ ਉੱਗਿਆ ਉੱਥੇ ਮਿਲੂ ਤੁਹਾਨੂੰ। ਦੋ ਵਾਰੀ ਉੱਥੇ ਮੈਂ ਘਾਹ ਵਢਾਤਾ। ਹੁਣ ਬਾਰ-ਬਾਰ ਮੈਂ ਉੱਥੇ ਜਾਂਦਾ, ਮੈਨੂੰ ਵੀ ਖੁਦ ਨੂੰ ਸ਼ਰਮ ਆਉਂਦੀ ਵੀ ਇਹਨਾਂ ਦਾ ਫਰਜ਼ ਬਣਦਾ, ਕਿਉਂ ਨਹੀਂ ਧਿਆਨ ਦਿੰਦੇ।
ਕਿਹਦਾ ਜ਼ਿੰਮਾ ਸਮਝਦੇ ਹੋ, ਸਾਰੀ ਕਿਹਦੀ ਜ਼ਿੰਮੇਵਾਰੀ ਹੈ?
ਕਾਰਪੋਰੇਸ਼ਨ ਦੀ, ਸਰਕਾਰ ਦੀ।
ਜੇਕਰ ਨਹੀਂ ਕੰਮ ਕਰਦੀ, ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਏਗਾ?
ਮੇਰੇ ਵੱਲੋਂ ਕਿ ਫਿਰ ਮੈਂ ਆਪ ਕਰਾ ਦੂੰਗਾ।
ਮੈਂ ਆਪ ਕਰਾ ਦੂੰ ਫਿਰ। ਉਹ ਵੇਖੋ, ਸਾਡੇ ਕੋਲ ਤੇ ਇਹੀ ਜਰੀਆ ਵਾ, ਇਹਨਾਂ ਨੂੰ ਤਾਂ ਚਾਹੀਦੇ ਆ ਇਹੋ ਜਿਹੇ ਬੰਦੇ ਜਿਹੜੇ ਆਪਣੇ ਕੋਲੋਂ ਕਰਾ ਦੇਣ। ਇੱਥੇ ਪਾਣੀ ਪੀਣ ਵਾਲਾ ਨਹੀਂ ਹੈਗਾ, ਇੱਥੇ ਪਰਚੀ ਲਾਈ ਆ ਦਸ ਰੁਪਏ। ਕਦੀ ਕਿਤੇ ਇੱਕ ਬੰਦਾ ਨਹੀਂ ਹੈਗਾ ਜਿਹੜਾ ਗਾਈਡ ਕਰ ਸਕੇ ਵੀ ਕਿੱਧਰ ਨੂੰ ਦਰਬਾਰ ਸਾਹਿਬ ਕਿੰਨੇ ਮੀਟਰ ਤੇ ਆ, ਸ਼ਹੀਦਾਂ ਸਾਹਿਬ ਕਿੰਨੇ ਮੀਟਰ ਤੇ, ਕਿਹੜਾ ਸਥਾਨ ਆ। ਉੱਥੇ ਇੱਕ ਵੀ ਯਾਦਗਾਰ ਵੇਖ ਲਓ, ਗੋਲਡਨ ਗੇਟ ਤੋਂ ਤੁਰ ਪੋ, ਉੱਥੇ ਨਾ ਪਵਿੱਤਰ ਪੰਕਤੀਆਂ ਲਿਖੀਆਂ ਗੁਰਬਾਣੀ ਦੀਆਂ, ਪਵਨ ਗੁਰੂ ਪਾਣੀ ਪਿਤਾ ਮਾਤਾ, ਉਹਦੇ ਥੱਲੇ ਸ਼ਰਾਬ ਦੀਆਂ ਬੋਤਲਾਂ ਮਿਲਣਗੀਆਂ। ਗੋਲਡਨ ਗੇਟ ਦਾ ਪਤਾ ਨਹੀਂ ਕਿਹੜੇ ਵੇਲੇ ਉਹਨੇ ਡਿੱਗ ਪੈਣਾ, ਟੈਲਾਂ ਉਹਦੀਆਂ ਡਿੱਗਣ ਡੀਆਂ, ਰੰਗ ਉਹਦਾ ਲੱਥ ਗਿਆ। ਗਾੜੀ ਚੱਲ ਜਾਓ, ਜਿੰਨੀਆਂ ਯਾਦਗਾਰਾਂ ਇੰਡੀਆ ਗੇਟ ਤੱਕ ਤੁਹਾਨੂੰ ਜਿੱਥੇ ਵੀ ਹੱਥ ਲਾ ਲੋਗੇ ਬੁਰੇ ਹਾਲ ਆ।
ਕਿਹੜੇ ਹਿਸਾਬ ਨਾਲ ਫਿਰ ਆਪਾਂ ਸਮਾਰਟ ਸਿਟੀ 'ਚ ਗਿਣ ਰਹੇ ਹਾਂ ਅੰਮ੍ਰਿਤਸਰ ਨੂੰ?
ਭਾਜੀ ਲੈ ਕੇ ਜਾਵਾਂਗੇ। ਮੈਂ ਤੇ ਵੇਖੋ ਉਸ ਬੰਦੇ ਕੋਲ ਜਾਂਦਾ ਜਿਹੜਾ ਬੰਦਾ ਗੱਲ ਸੁਣਦਾ, ਦੂਜੇ ਦਾ ਤੇ ਮੈਂ ਧਿਆਨ ਚ ਲਿਆਉਂਦਾ ਹੀ ਨਹੀਂ ਗੱਲ। ਗੱਲ ਸੁਣਦੇ ਇੱਥੋਂ ਦੇ ਡੀਸੀ ਸਾਹਿਬ, ਠੀਕ ਆ, ਉਹ ਗੱਲ ਸੁਣਦੇ ਆ, ਥੱਲੇ ਭੇਜ ਦਿੰਦੇ। ਜਿਹੜੇ ਥੱਲੜਲੇ ਅਧਿਕਾਰੀ ਆ ਨਾ, ਉਹ ਤੇ ਨਿਆਂ ਹੀ ਨਹੀਂ ਦਿੰਦੇ। ਮੈਂ ਨੋ ਡਾਊਟ ਬਹੁਤ ਇਮਾਨਦਾਰ ਨੇ ਸਾਡੇ ਅਫਸਰ ਇੱਥੇ, ਡੀਸੀ ਸਾਹਿਬ ਬਹੁਤ ਇਮਾਨਦਾਰ ਨੇ। ਇਸ ਵਿਸ਼ੇ ਤੇ ਮੈਂ ਕਈ ਵਾਰੀ ਡੀਸੀ ਸਾਹਿਬ ਨਾਲ, ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਮੀਟਿੰਗਾਂ ਕਰ ਲਿਆ, ਔਰ ਜੇਕਰ ਮੇਰੇ ਨਾਲ ਕੋਈ ਤੁਰਿਆ ਤੇ ਉਹ ਇੱਥੋਂ ਦਾ ਐਮਪੀ ਹੀ ਤੁਰਿਆ ਵਾ, ਤੇ ਉਹ ਕੰਮ ਐਮਪੀ ਦੇ ਕਰਨ ਵਾਲੇ ਨਹੀਂ ਹੁੰਦੇ ਨਿੱਕੇ ਨਿੱਕੇ। ਹੁਣ ਬਾਰ-ਬਾਰ ਮੈਨੂੰ ਵੀ ਸ਼ਰਮ ਆਉਂਦੀ ਵੀ ਇਹਨਾਂ ਨੂੰ ਕਹਿੰਦੇ ਚੰਗੇ ਥੋੜੀ ਲੱਗਦੇ ਅਸੀਂ। ਕੋਈ ਇਹਨਾਂ ਦਾ ਆਪਣਾ ਵੀ ਫਰਜ਼ ਬਣਦਾ ਕਿ ਹਰ ਕੰਮ ਮੈਂ ਉਹਨਾਂ ਨੂੰ ਹੀ ਦੱਸੂਗਾ ਤੇ ਨਾ ਕਰਨਾ ਜਾ ਕੇ। ਇਹ ਕੰਮ ਇਹਨਾਂ ਦੇ ਵੇਖਿਓ ਤੁਸੀਂ, ਕਿਸੇ ਕਾਉਂਸਲਰ ਦੇ ਘਰ ਦੇ ਐਮਐਲਏ ਦੇ ਬਾਹਰ ਜਾ ਕੇ ਵੇਖਿਓ, ਤੁਹਾਨੂੰ ਇੰਨੀ ਗੰਦਗੀ ਮਿਲੀ ਤੇ ਸਸਪੈਂਡ ਕਰ ਦਿੰਦੇ ਬੰਦਿਆਂ ਨੂੰ।
ਹੁਣ ਜਿਵੇਂ ਕਾਉਂਸਲਰ ਕਹਿ ਲਈਏ, ਐਮਸੀ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ, ਜੋ ਹਾਲਾਤ ਨੇ, ਸਰਕਾਰ ਦਾ ਅੱਧਾ ਸਮਾਂ ਲੰਘ ਚੁੱਕਿਆ, ਸੋ ਉਸ ਨੂੰ ਕਿੱਦਾਂ ਦੇਖਦੇ?
ਤੁਸੀਂ ਭਾਜੀ ਇਦਾਂ ਹੀ ਤੁਰਿਆ, ਉਹ ਨਾਲ ਨਾਲ ਤੁਹਾਨੂੰ ਵਿਖਾ ਦੇਣਾ ਪਰਲੇ ਬੰਨੇ ਵੀ। ਇਲੈਕਸ਼ਨਾਂ ਦੋ ਸਾਲ ਹੋ ਗਏ ਆ, ਨਹੀਂ ਹੋਈਆਂ। ਕਾਰਨ ਕੀ ਆ ਕਿ ਇਹ ਇਹਨਾਂ ਦਾ ਧਿਆਨ ਹੀ ਨਹੀਂ ਹੈਗਾ। ਸਰਕਾਰ ਕਹਿੰਦੀ ਸਾਡੇ ਕੋਲ ਹੈਗਾ ਹੀ ਕੱਖ ਨਹੀਂ, ਸਾਡੇ ਕੋਲ ਹੈਗਾ ਹੀ ਕੱਖ ਨਹੀਂ। ਹੁਣ ਜੇ ਸਰਕਾਰ ਦੇ ਕੋਲ ਨਹੀਂ ਹੈਗਾ ਕੱਖ ਤੇ ਫਿਰ ਇਹਨਾਂ ਨੇ ਟੈਕਸ ਕਿਸ ਗੱਲ ਦੇ ਲੈਣ ਡਿਆ ਤੁਸੀਂ? ਇੰਨੀਆਂ ਇੰਨੀਆਂ ਸਿਕਿਉਰਟੀਆਂ, ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕ ਆ, ਅੱਜ ਉਹਨਾਂ ਨੂੰ ਕਿਹੜਾ ਸਾਡੇ ਤੋਂ ਖਤਰਾ ਪੈ ਗਿਆ? ਇੱਕ ਆਮ ਲੋਕਾਂ ਨੂੰ ਖਤਰਾ ਤੇ ਹੋਣਾ ਨਹੀਂ ਚਾਹੀਦਾ। ਹੁਣ ਵੇਖੋ, ਬਾਨਵੇਂ ਵਿਧਾਇਕ ਥੋੜੇ ਨਹੀਂ ਹੁੰਦੇ, ਅੰਮ੍ਰਿਤਸਰ ਦੇ ਪੰਜ ਵਿਧਾਇਕ ਨੇ। ਦੱਸੋ, ਆ ਵੇਖੋ ਟੁੱਟੀਆਂ ਟੈਲਾਂ ਹਰ ਜਗ੍ਹਾ ਤੋਂ, ਆ ਕਿੱਦਾਂ ਵੇਖੋ ਘਾਹ ਉੱਗਿਆ, ਬਲੌਕੇਜ ਆ ਸਾਰੀ। ਆ ਵੇਖੋ, ਇਹ ਹਾਲਾਤ ਨੇ। ਆ ਥੱਲੇ ਵੇਖੋ,
ਬਿਲਡਿੰਗ ਦੇ ਵੀ ਹਾਲਾਤ ਜਿਹੜੇ ਖਸਤਾ ਹੋ ਰਹੇ ਨੇ, ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਵਾਂਗੇ ਉੱਪਰ ਕਿ ਕਿਵੇਂ ਜਿਹੜਾ ਗੰਦ ਇਸ ਬਿਲਡਿੰਗ ਤੇ ਜੰਮਿਆ।
ਆ ਥੱਲੇ ਦੇਖ ਲਓ ਤੁਸੀਂ ਭਾਈ,
ਹਾਲਾਂਕਿ ਇਸ ਦੇ ਪਿਛਲੇ ਪਾਸੇ ਲੇਜ਼ਰ ਸ਼ੋਅ ਤੱਕ ਚੱਲਦਾ ਆ। ਇਹ ਹਾਲਾਤ ਨੇ ਇੱਥੋਂ ਦੇ, ਇਹ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਤੇ ਖੜੇ ਆ। ਅੱਜ ਭਾਵੇਂ ਮਹਿਸੂਸ ਕਰਦੇ ਆ, ਮਾਣ ਕਰਦੇ ਆ ਕਿ ਉਹ ਸ਼ੇਰੇ ਪੰਜਾਬ ਦੀ ਵਿਰਾਸਤ ਆ, ਜਿਨੇ ਸਾਨੂੰ ਇਹ ਪੰਜਾਬ ਦਿੱਤਾ, ਸਾਨੂੰ ਉਹ ਗੋਰਿਆਂ ਤੋਂ ਜ਼ਰੂਰ ਮੁਕਤ ਕਰਾਇਆ, ਜਿੱਥੇ ਅੱਜ ਅਸੀਂ ਆਪਣੇ ਪੰਜਾਬੀਆਂ ਦਾ ਦੋਸ਼ ਕੱਢ ਰਹੇ ਹਾਂ ਕਿ ਜੋ ਇਹਨਾਂ ਨੇ ਹਾਲਾਤ ਬਣਾ ਦਿੱਤੇ ਨੇ।
ਸਾਡਿਆਂ ਤੋਂ ਨਹੀਂ ਮੁਕਤ ਹੋਏ ਅਸੀਂ।
ਸੋ ਜ਼ਰੂਰ ਆਪਾਂ ਅੱਗੇ ਚੱਲਦੇ ਹਾਂ। ਦੂਜੇ ਪਾਸੇ ਵੀ ਇਦਾਂ ਇੱਕ ਜ਼ਰੂਰ ਤੁਹਾਨੂੰ ਪਾਣੀ ਦਾ ਭਰਿਆ ਸਰੋਵਰ ਨਜ਼ਰ ਆਉਂਦਾ ਹੋਏਗਾ। ਦੂਰ ਤੱਕ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ। ਸੋ ਇਹ ਉਹਦੀ ਦੂਸਰੇ ਪਾਸੇ ਤੁਹਾਨੂੰ ਲੈ ਕੇ ਆਏ ਹਾਂ, ਦੂਸਰੀ ਸਾਈਡ ਹੈ, ਆਪੋਜ਼ਿਟ ਸਾਈਡ ਤੇ ਆਪਾਂ। ਸੋ ਇੱਥੇ ਵੀ ਕਈ ਤਰ੍ਹਾਂ ਦੇ ਜਿਹੜੇ ਮੱਛਰ ਆ ਉਹ ਜ਼ਰੂਰ ਪੈਦਾ ਹੁੰਦੇ ਹੋਣਗੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਉਹ ਜ਼ਰੂਰ ਲੱਗਦੀਆਂ ਹੋਣਗੀਆਂ।
ਇੱਧਰ ਵੀ ਨਾਲ
ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਭਾਜੀ, ਇੱਕ ਵਾਰ ਇਹਨਾਂ ਨੂੰ ਵੀ ਪੁੱਛਦੇ ਕਿਵੇਂ ਬਹਿੰਦੇ ਆ ਇੱਥੇ।
ਨਹੀਂ, ਇੱਕ ਵਾਰ ਇਹਨਾਂ ਨੂੰ ਪੁੱਛੀਏ ਕਿਵੇਂ ਬਹਿੰਦੇ ਇੱਥੇ, ਗੱਲਬਾਤ ਕਿੱਦਾਂ ਆ, ਕਿਉਂਕਿ ਆਹ ਵੇਖੋ ਇਹ ਹਾਲਾਤ ਆ ਇਹ ਪਾਣੀ ਦੇ, ਕਈ ਤਰ੍ਹਾਂ ਦੇ ਮੱਛਰ ਹੋਣਗੇ ਇਸ ਦੇ ਵਿੱਚ, ਕਈ ਤਰ੍ਹਾਂ ਦੀ ਗੰਦਗੀ ਜਿਹੜੀ ਆ ਉਹ ਜ਼ਰੂਰ ਹੋਏਗੀ। ਸੋ ਜ਼ਰੂਰ ਭਾਜੀ, ਕਿੱਦਾਂ ਦੇਖਦੇ ਹੋ ਫਿਰ, ਜੇਕਰ ਨਹੀਂ ਹੁੰਦੀ ਸਫਾਈ ਤਾਂ ਫਿਰ ਕਿੱਦਾਂ ਹੋਏਗਾ, ਕੀ ਕਰੋਗੇ ਇਹਦੇ ਬਾਰੇ?
ਇਹ ਆਪ ਕਰਾ ਦਾਂਗੇ ਭਾਜੀ, ਪਰ ਨਾ ਕਰਾਉਣਗੇ ਤੇ ਵੇਖੋ ਮੇਰਾ ਫਰਜ਼ ਆ ਦੇਖਣਾ ਆਣ ਕੇ, ਜੇ ਨਹੀਂ ਕੋਈ ਕਰਾਉਂਦਾ ਤਾਂ ਫਿਰ ਅਸੀਂ ਆਪ ਕਰਾਂਗੇ, ਜਿੰਨੇ ਜੋਗੇ ਹੈਗੇ ਕਰਵਾਵਾਂਗੇ। ਔਰ ਪਿੱਛੇ ਮੇਰੇ ਘਾਹ ਵੇਖੋ ਤੁਸੀਂ, ਆਹ ਰਸਤੇ ਵੇਖੋ,
ਮੈਨੂੰ ਲੱਗਦਾ ਘਾਹ ਅਵਾਰਾ ਪਸ਼ੂਆਂ ਵਾਸਤੇ ਛੱਡ ਦਿੰਦੇ, ਵੇਖੋ ਅਵਾਰਾ ਪਸ਼ੂ ਵੀ ਆਏ ਆ, ਮੈਂ ਕਿਹਾ ਉਹਨਾਂ ਵਾਸਤੇ ਛੱਡ ਦਿੰਦੇ ਹੋਣੇ ਕਿ ਵਿਚਾਰੇ ਉਹ ਵੀ ਖਾ ਲੈਣ ਕੁਛ ਨਾ ਕੁਛ।
ਮੈਨੂੰ ਦੱਸੋ ਇੱਥੇ ਵੀ ਆਹ ਜਿਹੜਾ ਘਾਹ ਵਾ, ਅਵਾਰਾ ਪਸ਼ੂ ਵਿਚਾਰੇ ਉਹ ਸੜਕਾਂ ਤੇ ਵੀ ਘੁੰਮਣ ਡੇ, ਹੁਣ ਸੜਕਾਂ ਤੇ ਤੇ ਛੱਡਦੇ ਨਹੀਂ।
ਹੂੰ
ਇਦਾਂ ਹੀ ਹਾਲਾਤ ਬੜੇ ਬੁਰੇ ਨੇ ਇੱਥੇ ਦੇ। ਇਹ ਇੱਥੇ ਤੁਹਾਨੂੰ ਇਦਾਂ ਹੀ ਵੇਖਣ ਨੂੰ ਸਾਰਾ ਕੁਝ ਮਿਲਣਾ, ਇੰਨੀ ਨਹੀਂ ਇਹ ਜਾਨਵਰਾਂ ਦੀ ਫਿਕਰ ਕਰਦੇ, ਜੇ ਇੰਨੀ ਫਿਕਰ ਕਰਦੇ ਹੁੰਦੇ ਨਾ ਤਾਂ ਸੜਕਾਂ ਤੇ ਨਾ ਘੁੰਮਦੇ, ਐਕਸੀਡੈਂਟ ਨਾ ਹੁੰਦੇ।
ਬਿਲਕੁਲ ਬਿਲਕੁਲ।
ਇਹ ਸਿਰਫ ਇਹ ਵਿਚਾਰੇ ਘੁੰਮਦੇ ਘੁੰਮਦੇ ਆ ਗਏ ਇੱਥੇ, ਕੋਈ ਛੱਡ ਗਿਆ ਇਹਨਾਂ ਨੂੰ, ਪਹਿਲਾਂ ਇਹਨਾਂ ਦਾ ਦੁੱਧ ਚੋਂਦੇ ਰਹੇ, ਜਿੰਨਾ ਚਿਰ ਜ਼ਰੂਰਤ ਸੀਗੀ ਉਹ ਵਰਤ ਕੇ ਹੁਣ ਇਹਨਾਂ ਨੂੰ ਇੱਥੇ ਛੱਡ ਗਿਆ ਆਲੇ ਦੁਆਲੇ।
ਹੂੰ ਭਾਜੀ ਕਿੰਨੇ ਜਿੰਨੀ ਘਾਹ ਇਸ ਜਗ੍ਹਾ ਤੇ ਹੈਗੀ, ਕੋਈ ਕਈ ਤਰ੍ਹਾਂ ਦੇ ਇੱਥੇ ਮੇਰੇ ਖਿਆਲ ਜਾਨਵਰ ਵੀ ਹੋ ਸਕਦੇ, ਕਈ ਤਰ੍ਹਾਂ ਦੇ ਸੱਪ ਵੀ ਹੋ ਸਕਦੇ ਆ ਤੇ ਟੂਰਿਸਟ ਨੂੰ ਨੁਕਸਾਨ ਹੋ ਸਕਦਾ।
ਹੈਗੇ ਆ ਭਾਜੀ, ਹੈਗੇ ਆ ਬਹੁਤ ਭਾਜੀ ਜਾਨਵਰ ਇੱਥੇ ਹੈਗੇ ਆ। ਤੁਸੀਂ ਇੱਥੇ ਆਲੇ ਦੁਆਲੇ ਵੇਖਿਓ ਵੀ ਇੰਨੀ ਗੰਦਗੀ ਆ, ਇੰਨਾ ਬੁਰਾ ਹਾਲ ਆ ਕਿ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਅੱਜ ਸਾਡੇ ਜਿਹੜੇ ਵੱਡ ਵਡੇਰੇ ਆ ਉਹ ਵੇਖ ਕੇ ਵੀ ਕਹਿੰਦੇ ਹੋਣਗੇ ਵੀ ਵਾਹ, ਆ ਇਹਨਾਂ ਨੂੰ ਐਡਾ ਵੱਡਾ ਰਾਜ ਭਾਗ ਦਿੱਤਾ ਸੀ, ਆ ਵੇਖੋ ਚੈਣੀਆਂ ਖੈਣੀਆਂ, ਆ ਵੇਖੋ ਆ ਸਿਗਰਟਾਂ ਦੀਆਂ ਡੱਬੀਆਂ।
ਹੂੰ ਹੂੰ
ਉਹ ਆਂਦੇ ਹੋਣਗੇ ਵੀ ਇੰਨਾ ਵੱਡਾ ਰਾਜ ਭਾਗ ਦਿੱਤਾ ਸੀ ਤੇ ਇਹਨਾਂ ਕੋਲ ਸਾਂਭਿਆ ਨਹੀਂ ਗਿਆ, ਤੇ ਅੱਜ ਸਾਡੇ ਨਾ ਵੱਡੇ ਵੱਡੇ ਧਰਮ ਦੇ ਠੇਕੇਦਾਰ ਲਲਕਾਰੇ ਮਾਰਨਗੇ, ਅਸੀਂ ਜੀ ਰਾਜ ਵੱਖਰਾ ਕਾਇਮ ਕਰਨਾ ਸੀ, ਉਹ ਕਰ ਦੇਣਾ। ਅਬ ਵਿਰਾਸਤਾਂ ਤੁਹਾਡੇ ਕੋਲ ਸਾਂਭੀਆਂ ਨਹੀਂ ਜਾਂਦੀਆਂ, ਰਾਜ ਤੁਸੀਂ ਕਿੱਥੋਂ ਕਰਨਾ?
ਬਿਲਕੁਲ
ਤੇਰਾਂ ਐਮ ਪੀ ਇੱਕ ਸੌ ਸਤਾਰਾਂ ਵਿਧਾਇਕ ਨੇ, ਕਿੰਨੀ ਕੁ ਇੱਕ ਦੂਜੇ ਨਾਲ ਬਣਦੀ ਆ, ਲੜ ਲੁੜ ਕੇ ਆ ਜਾਂਦੇ ਉੱਥੇ, ਕੋਈ ਕੰਮ ਸਵਾਦ ਦਾ ਨਹੀਂ ਕਰਦੇ, ਇੱਕ ਦੋ ਜਣੇ ਛੱਡ ਕੇ ਬਾਕੀ ਇਹੋ ਹੀ ਬੁਰਾ ਹਾਲ ਜੇ ਇੱਥੇ ਆ। ਤੁਸੀਂ ਵੇਖ ਲਿਆ ਇੱਥੋਂ ਦੇ ਸਾਰੇ ਹਾਲਾਤ ਵਿਖਾਇਓ ਗੰਦਗੀ ਦੇ, ਅੱਜ ਕੰਪਨੀ ਬਾਗ ਦੇ ਕੀ ਕੀ ਆ, ਕਿਉਂਕਿ ਇਹ ਨਾ ਇਹਨਾਂ ਕਰਾਇਆ ਤੇ ਆਪਾਂ ਦੋ ਚਾਰ ਦਿਨ ਚ ਫਿਰ ਆਪਾਂ ਆਪ ਕਰਾ ਦਾਂਗੇ।
ਬਿਲਕੁਲ ਬਿਲਕੁਲ ਜੀ, ਧੰਨਵਾਦ। ਸੋ ਬਿਲਕੁਲ ਇਹ ਹਮਾਮ ਆ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ ਬਣੀਆਂ ਇਹ ਸਾਰੀਆਂ ਵਿਰਾਸਤਾਂ ਨੇ, ਇਹ ਉਹਦੇ ਰਸਤੇ ਨੇ।
ਆਹ ਰਸਤਾ ਵਿਖਾ,
ਚਾਹੇ ਇੱਕ ਵਾਰ ਜ਼ਰੂਰ ਕੈਮਰਾ ਪਰਸਨ ਨੂੰ ਕਵਾਂਗੇ ਤਸਵੀਰ ਦਿਖਾਈ ਜਾਵੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਇਸ ਕਿਲ੍ਹੇ ਦੇ ਵਿੱਚ ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ, ਪਰ ਉਹਦੇ ਹਾਲਾਤ ਖਸਤਾ ਜ਼ਰੂਰ ਮਿਲਣਗੇ।
ਆਹ ਵਿਖਾਓ ਰਸਤਾ ਜਿਹੜਾ।
ਸੋ ਅੱਗੇ ਚੱਲਦੇ ਹਾਂ, ਲੈ ਕੇ ਤੁਹਾਨੂੰ ਇਹ ਰਸਤੇ ਨੇ। ਜੇਕਰ ਕੋਈ ਇਸ ਰਸਤੇ 'ਚੋਂ ਲੰਘਦਾ, ਕੋਈ ਅਣਬਣ ਹੁੰਦੀ ਹੈ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਸੋ ਖਤਰਾ ਕਹਿ ਲਈਏ, ਕੋਈ ਖਤਰਾ ਵੀ ਹੋ ਸਕਦਾ। ਅੱਗੇ ਨਹੀਂ ਜਾਵਾਂਗੇ ਕਿਉਂਕਿ ਸਾਰੀ ਤਿਲਕਣ ਹੈ ਅੱਗੇ, ਪਰ ਹਾਲਾਤ ਜ਼ਰੂਰ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਦੇ ਖਸਤਾ ਹੋਏ ਨੇ, ਪਰ ਪ੍ਰਸ਼ਾਸਨ ਦੇ ਅੱਖਾਂ ਦੇ ਵਿੱਚ ਜ਼ਰੂਰ ਕਹਿ ਲਈਏ ਮਿੱਟੀ ਆ, ਸ਼ਾਇਦ ਨਹੀਂ ਨਜ਼ਰ ਆ ਰਿਹਾ ਉਹਨਾਂ ਨੂੰ। ਇਹ ਭਾਜੀ ਕੋਈ ਪਰਨਾਲਾ ਕੱਢਿਆ ਹੋਊਗਾ ਜਾਂ ਕੀ ਚੀਜ਼ ਹੈਗੀ ਹੈ, ਦੱਸੋਗੇ?
ਭਾਜੀ ਇੱਥੋਂ ਪਾਣੀ ਦਾ ਨਿਕਾਸ ਸੀਗਾ, ਬਲੋਕੇਜ ਆ ਸਾਰੀ, ਵੇਖੋ ਤੁਹਾਡੇ ਸਾਹਮਣੇ ਕਿੱਦਾਂ ਗੰਦਗੀ ਪਈ ਆ ਇੱਥੇ, ਬਲੋਕੇਜ ਹੀ ਆ ਸਾਰੀ ਆਲੇ ਦੁਆਲੇ, ਪਾਣੀ ਕਿੱਥੋਂ ਨਿਕਲਣਾ? ਇਹ ਜਿੰਨੀਆਂ ਵਿਰਾਸਤਾਂ ਬਣੀਆਂ ਸੀਗੀਆਂ ਤੇ ਆਹ ਸਾਰੇ ਹਾਲਾਤ ਉਹਨਾਂ ਦੇ ਇਦਾਂ ਦੇ ਹੋ ਗਏ ਆ ਵੀ ਇੱਥੇ ਵਿਚਾਰੇ ਜਿਹੜੇ ਸੈਰ ਕਰਨ ਆਉਂਦੇ ਆ ਉਹ ਉਹਨਾਂ ਨੂੰ ਵੀ ਡਰ ਆ ਵੀ ਕਿਤੇ ਜਦੋਂ ਆ ਜਿੱਦਾਂ ਮੱਛਰ ਆ, ਡੇਂਗੂ ਕਿੰਨਾ ਵੇਖੋ ਤੁਸੀਂ ਤੁਹਾਡੇ ਆਲੇ ਦੁਆਲੇ ਕਿੰਨਾ ਵਾ, ਤੇ ਇੱਥੇ ਤੇ ਪੰਜ ਮਿੰਟ ਨਹੀਂ ਖਲੋ ਸਕਦਾ।
ਬਿਲਕੁਲ, ਸਾਡਾ ਆਪਣਾ ਬੁਰਾ ਹਾਲ ਹੋ ਗਿਆ ਭਾਜੀ ਇਸ ਟਾਈਮ ਤੇ।
ਤੇ ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਨੂੰ ਇਮੀਡੀਏਟਲੀ ਇੱਧਰ ਧਿਆਨ ਦੇਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਕਿ ਮੈਂ ਇਹ ਗੱਲ ਐਮਪੀ ਸਾਹਿਬ ਦੇ ਧਿਆਨ 'ਚ ਲਿਆ ਕੇ ਤੇ ਉਹਨਾਂ ਨੂੰ ਕਹਿਣਾ ਵੀ ਇੱਕ ਵਾਰੀ ਵਿਜ਼ਿਟ ਕਰਨ ਤੇ ਇਹਨਾਂ ਨੂੰ ਵੀ ਬੁਲਾਉਣ ਇੱਥੇ ਵੀ ਇਹ ਕੀ ਕਰਦੇ ਉੱਥੇ ਬੈਠੇ, ਉੱਥੋਂ ਕਿਉਂ ਨਹੀਂ ਬਾਹਰ ਨਿਕਲਦੇ, ਕਿਉਂ ਨਹੀਂ ਇਹਨਾਂ ਨੂੰ ਮਤਲਬ ਜੀ ਕਰਦਾ ਇਹ ਲੋਕਾਂ ਦੇ ਵਿੱਚ ਜਾਣ।
ਬਿਲਕੁਲ
ਕੱਲ ਨੂੰ ਕਿਤੇ ਲਟੈਰ ਹੋ ਗਏ ਤੇ ਫਿਰ ਵੀ ਇਹ ਜ਼ਿੰਦਗੀ ਬਤੀਤ ਕਰਨੀ, ਅਕਸਰ ਥੋੜੀ ਇਹਨਾਂ ਕੁਰਸੀਆਂ ਤੇ ਬੈਠੇ ਰਹਿਣਾ।
ਬਿਲਕੁਲ ਬਿਲਕੁਲ
ਤੇ ਇਸ ਕਰਕੇ ਉਹ ਉਹ ਜੀਵਨ ਜਿਹੜਾ ਵਾ ਸਾਦਾ ਜੀਣਾ ਚਾਹੀਦਾ ਜਿੱਦਾਂ ਦੇ ਲੋਕ ਪਹਿਲਾਂ ਹੁੰਦੇ ਸੀ।
ਹੂੰ
ਤੇ ਅੱਜ ਕੱਲ੍ਹ ਤੇ ਸਾਡੇ ਨਾ ਕੋਈ ਏਸੀਆਂ ਚੋਂ ਲੀਡਰ ਨਿਕਲ ਕੇ ਖੁਸ਼ ਆ ਤੇ ਨਾ ਇਹ ਬਹਾਉਂਦੇ ਫਾਰਮੈਲਿਟੀ ਜੀ ਕਰਕੇ ਚੱਲ ਜਾਂਦੇ ਆ। ਤੇ ਜਿਹਨੂੰ ਅਸੀਂ ਕਹੀਦਾ ਵਾ ਉਹ ਬਸ ਕਹਿ ਦਿੰਦੇ ਜੀ ਕਰਦੇ ਆ ਕਰਦੇ ਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਆਏ ਹੋ, ਇੱਥੋਂ ਦੇ ਹਾਲਾਤ ਤੁਸੀਂ ਵੇਖ ਲਏ ਆ।
ਬਿਲਕੁਲ
ਇੱਕ ਵਾਰੀ ਪਰਲੇ ਬੰਨੇ ਵੀ ਵਿਖਾ ਦਿਓ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਬਣੀ ਆ, ਕਿਉਂਕਿ ਉੱਥੇ ਜਦੋਂ ਇਹਨਾਂ ਨਾਲ ਵੱਡਾ ਘਾਹ ਵਿਖਾਓਗੇ ਤੇ ਸ਼ਾਇਦ ਬਹੁਤ ਤਕਲੀਫ ਹੋਊਗੀ ਮਹਾਰਾਜਾ ਰਣਜੀਤ ਸਿੰਘ ਨੂੰ ਪਿਆਰ ਕਰਨ ਵਾਲਿਆਂ ਨੂੰ, ਤੇ ਕੋਈ ਦੋ ਚਾਰ ਸੂਰਮੇ ਜਾਗਣਗੇ ਤੇ ਇੱਥੋਂ ਦੀ ਜਿਹੜੀ ਆ ਸਾਂਭ ਸੰਭਾਲ ਦੇ ਲਈ ਅੱਗੇ ਆਉਣਗੇ।
ਬਿਲਕੁਲ, ਧੰਨਵਾਦ ਜੀ। ਸੋ ਇਹ ਦੇਖੇ ਨੇ ਕੀ ਹਾਲ ਨੇ ਮੇਰੇ ਸ਼ਹਿਰ ਗੁਰੂ ਨਗਰੀ ਦੇ। ਸੋ ਅੱਜ ਇਹ ਆਪਾਂ ਮੁੱਦਾ ਜਿਹੜਾ ਉਹ ਜ਼ਰੂਰ ਚੁੱਕਾਂਗੇ, ਇੱਕ ਆਪਾਂ ਆਪਣੇ ਤੌਰ ਤੇ ਜ਼ਿੰਮਾ ਲਵਾਂਗੇ, ਤੁਹਾਨੂੰ ਦਿਖਾਵਾਂਗੇ ਕੀ ਹਾਲ ਨੇ ਸ਼ਹਿਰ ਮੇਰੇ ਅੰਮ੍ਰਿਤਸਰ ਦੇ। ਅੱਜ ਤੋਂ ਹਰ ਇੱਕ ਮੁੱਦਾ ਅੰਮ੍ਰਿਤਸਰ ਦਾ ਜ਼ਰੂਰ ਅੱਗੇ ਲੈ ਕੇ ਆਵਾਂਗੇ। ਸਾਡਾ ਫਰਜ਼ ਆ, ਸਾਡੇ ਮੀਡੀਆ ਦਾ ਫਰਜ਼ ਆ ਕਿ ਉਹ ਮੁੱਦਾ ਅੱਗੇ ਲੈ ਕੇ ਆਉਣਾ, ਸਰਕਾਰਾਂ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ। ਉਹ ਕੰਮ ਕਰਨਾ ਜਾਂ ਨਾ ਕਰਨਾ ਉਹ ਅੱਗੇ ਉਹਨਾਂ ਦੇ ਉੱਪਰ ਡਿਪੈਂਡ ਕਰਦਾ।
ਹੋਊਗਾ, ਅਸੀਂ ਕਰਾਵਾਂਗੇ ਭਾਜੀ।
ਜੇਕਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਾਰਪੋਰੇਸ਼ਨ ਵਾਲੇ ਕੰਮ ਨਹੀਂ ਕਰਦੇ ਤਾਂ ਸੋਨੂੰ ਜੰਡਿਆਲਾ ਦਾ ਕਹਿਣਾ ਹੈ ਇਹ ਕੰਮ ਫਿਰ ਅਸੀਂ ਖੁਦ ਆਪਣੇ ਬਿਹਾਫ ਤੇ ਕਰਵਾਵਾਂਗੇ। ਸੋ ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।